Very impressive, impressive show of the technology that is manufactured here in uh, in uh, in this city, in this territory, Ludhiana. And um, I'm Claudio from the Indo-Italian Chamber of Commerce. I see many collaborations between Italian and Indian and Punjabi M S M Es especially. Thank you very much.
What about C I C U Ludhiana? C I C U Ludhiana.
What?
About Ludhiana C I C.
Uh, we are collaborating with them to organize a business meet in Ludhiana today itself. So we are very excited and we hope to bring as many Italian companies to the state as possible in the next few years.
About your experience uh, come to Ludhiana?
Oh, I just came up in a few hours, so it's at the very beginning. I will be able to tell you something more by the end of the day.
Thank you.
ਇਸ ਅਪਰੋਕਸੀਮੇਟ ਪੰਜਾਹ ਕੰਪਨੀਆਂ ਦੇ ਆਸ-ਪਾਸ ਹੈਗੀਆਂ ਜੀ ਤੇ ਬੜਾ ਅੱਛਾ ਚੱਲ ਰਿਹਾ। ਸਟੂਡੈਂਟਸ ਆ ਰਹੇ ਆ ਔਰ ਡਿਫਰੈਂਟ ਡਿਫਰੈਂਟ ਇੰਡਸਟਰੀ ਤੋਂ ਬੰਦੇ ਆਏ ਹੈ ਜੇ ਦੇਖ ਰਹੇ ਹੈ ਜੀ।
ਕੀ ਬੈਨੀਫਿਟ ਹੋਊਗਾ ਇੰਡਸਟਰੀ ਨੂੰ ਇਸ ਐਕਸਪੋ ਨਾਲ ਜੀ?
ਇੰਡਸਟਰੀ ਨੂੰ ਦੇਖੋ ਕਾਫੀ ਬੈਨੀਫਿਟ ਹੋਊਗਾ ਕਿਉਂਕਿ ਇੰਡਸਟਰੀ ਨਾਲ ਰਿਲੇਟਡ ਹੀ ਸਾਰੀ ਹੈਗੀ ਹੈ। ਇਹ ਟੈਕ ਸ਼ੋ ਹੈਗਾ ਹੈ, ਕੋਈ ਆਪਣਾ ਅ, ਆਪਣਾ ਡਿਫਰੈਂਟ ਡਿਫਰੈਂਟ ਆਪਣਾ ਅ, ਜਿੱਦਾਂ ਡਿਫਰੈਂਟ ਡਿਫਰੈਂਟ ਆਪਣੀਆਂ ਆਈਟਮਸ ਅਗਲਾ ਲੈ ਕੇ ਆਇਆ ਹੋਇਆ, ਕੌਣ ਕੀ ਬਣਾਉਂਦਾ ਹੈ। ਬਹੁਤ ਐਸੇ ਪ੍ਰੋਡਕਟਸ ਆ ਜਿਹੜੇ ਹੈਗੇ ਲੁਧਿਆਣੇ ਤੋਂ, ਪਰ ਸਾਨੂੰ ਈਵਨ ਸਾਨੂੰ ਇੰਨਾ ਸਾਲ ਤੋਂ ਲੁਧਿਆਣੇ ਹੈਗੇ ਆ, ਪਿਛਲੇ ਤੀਹ ਸਾਲਾਂ ਤੋਂ ਸਾਨੂੰ ਹੀ ਨਹੀਂ ਪਤਾ ਸੀਗਾ ਕਿ ਇਹ ਚੀਜ਼ਾਂ ਅੱਛਾ ਲੁਧਿਆਣੇ 'ਚ ਵੀ ਬਣਦੀਆਂ ਹੈਗੀਆਂ।
ਜੀ, ਇਟਲੀ ਤੋਂ ਡੈਲੀਗੇਟ ਪਹੁੰਚੀ ਆ ਜੀ, ਕਿਸ ਤਰ੍ਹਾਂ ਦੀ ਕੋਲੈਬੋਰੇਸ਼ਨ ਆ C I C U Ludhiana ਨਾਲ?
ਹਾਂਜੀ, ਸੀਆਈਸੀਯੂ ਨਾਲ ਕੋਲੈਬੋਰੇਟ ਕਰਕੇ ਆਪਣਾ ਇੱਥੇ ਆਫਿਸ ਵੀ ਖੋਲੂਗੇ ਤੇ ਹੋਰ ਕੀ ਕੀ ਫਰਦਰ ਐਕਟੀਵਿਟੀਜ਼ ਕੀਤੀਆਂ ਜਾ ਸਕਦੀਆਂ ਜਿਹਦੇ ਨਾਲ ਸੀਆਈਸੀਯੂ ਦੇ ਥਰੂ ਇੰਡਸਟਰੀ ਨੂੰ ਫਾਇਦਾ ਹੋਵੇ।
ਆਰਟੀਫੀਸ਼ੀਅਲ ਇੰਟੈਲੀਜੈਂਟ ਆ ਚੁੱਕਿਆ ਜੀ ਇਸ ਸਮੇਂ, ਕਿਸ ਤਰ੍ਹਾਂ ਹੈਲਪ ਹੋ ਰਹੀ ਹੈ ਜੀ?
ਆਰਟੀਫੀਸ਼ੀਅਲ ਇੰਟੈਲੀਜੈਂਸ ਇੰਟੈਲੀਜੈਂਸ ਅਸੀਂ ਜਿੱਦਾਂ ਆਈਆਈਟੀ ਰੋਪੜ ਨਾਲ ਅ, ਮਿਲ ਕੇ ਇੱਥੇ ਲੈਬ ਖੋਲੀ ਹੋਈ ਹੈ ਤਾਂ ਉਹਨਾਂ ਕੋਲ ਬਹੁਤ ਹੀ ਜ਼ਿਆਦਾ ਡਿਫਰੈਂਟ ਡਿਫਰੈਂਟ ਸੌ ਤਰ੍ਹਾਂ ਦੇ ਉਹਨਾਂ ਕੋਲ ਸੈਂਸਰਸ ਹੈਗੇ ਹੈ। ਉਹਨਾਂ ਨਾਲ ਕੁਝ ਸੈਂਸਰਸ ਐਸੇ ਹੈ ਜਿਹੜੇ ਅ, ਉਹ 'ਚ ਆਪਣਾ ਐਪਲ ਔਰ ਸੈਮਸੰਗ 'ਚ ਲੱਗਦੇ ਹੈ ਤੇ ਬਾਕੀ ਸੋਇਲ ਸੈਂਸਰ ਹੈ, ਹਿਊਮਿਡਿਟੀ ਸੈਂਸਰਸ ਹੈ, ਇੱਦਾਂ ਡਿਫਰੈਂਟ ਡਿਫਰੈਂਟ। ਹੁਣ ਉਹ ਨੈਕਸਟ ਕਰ ਰਹੇ ਹੈ ਕਿ ਜਿੱਦਾਂ ਆਪਾਂ ਲੋਕ ਮਸ਼ੀਨ ਖਰਾਬ ਹੁੰਦੀ ਹੈ, ਫਿਰ ਉਹਨੂੰ ਖੋਲ੍ਹਦੇ ਆ, ਕਰਦੇ ਆ ਤੇ ਹਫਤਾ, ਦਸ ਦਿਨ, ਪੰਦਰਾਂ ਦਿਨ ਲਾਉਂਦੇ ਆ। ਹੁਣ ਉਹ ਸੈਂਸਰਸ ਨਵੇਂ ਆ ਜਿਹੜੇ ਉਹਦੇ ਨਾਲ ਮਸ਼ੀਨ ਦੇ ਨਾਲ ਅਟੈਚ ਹੋ ਜਾਣਗੇ ਤੇ ਜੇ ਕੋਈ ਚੀਜ਼ ਦੀ ਪ੍ਰੋਬਲਮ ਆਉਣ ਲੱਗੀ, ਉਹ ਪਹਿਲਾਂ ਹੀ ਤੁਹਾਨੂੰ ਇੰਡੀਕੇਟ ਕਰ ਦੂਗਾ। ਜਿੱਦਾਂ ਮੰਨ ਲਓ ਮ- ਅੰਦਰ ਬੈਰਿੰਗ ਹੀ ਟੁੱਟ ਗਿਆ, ਇੱਕ ਬੈਰਿੰਗ ਟੁੱਟਣ ਦਾ ਮਤਲਬ ਇਹ ਹੈ ਕਿ ਸਾਰੀ ਮਸ਼ੀਨ ਖੋਲ੍ਹਣੀ ਪਊਗੀ, ਕਰਨਾ ਪਊਗਾ, ਕਿਤੇ ਕਿਤੇ ਟੁੱਟ ਕੇ ਵਿਖ ਰਿਹਾ, ਕੀ ਕੀ ਮਸ਼ੀਨ 'ਚ ਖਰਾਬੀ ਹੋਈ ਹੈ, ਉਹ ਸਾਰਾ ਕੁਝ ਹੀ, ਅ, ਇਹ ਪਹਿਲਾਂ ਹੀ ਤੁਹਾਨੂੰ ਇਤਲਾਹ ਕਰ ਦਊਗਾ, ਆਪਣਾ ਅ, ਪਹਿਲਾਂ ਹੀ ਦੱਸੂਗਾ ਕਿ ਹਾਂ, ਇੱਥੇ ਪ੍ਰੋਬਲਮ ਆ ਰਹੀ ਹੈ, ਕੀ ਆ ਰਹੀ ਹੈ, ਉਹ ਚੈੱਕ ਕਰ ਲਓ।
ਹਾਂਜੀ ਸਰ, ਮੇਰਾ ਨਾਮ ਕਰਨਵੀਰ ਸਿੰਘ ਆ, ਮੈਂ ਸੈਮ ਆਟੋਮੇਸ਼ਨ ਤੋਂ ਹਾਂ। ਸੈਮ ਆਟੋਮੇਸ਼ਨ ਦਾ ਸਰ ਮੇਨ ਪਰਪਸ ਹੈ ਸੋਲੂਸ਼ਨਸ ਐਂਡ ਮਸ਼ੀਨਸ ਪ੍ਰੋਵਾਈਡ ਕਰਨਾ। ਅਸੀਂ ਇਕੱਲੇ ਸ- ਅਸੀਂ ਸਿਰਫ ਮਸ਼ੀਨਸ ਹੀ ਨਹੀਂ ਦਿੰਦੇ, ਅਸੀਂ ਐਗਜ਼ਿਸਟਿੰਗ ਮਸ਼ੀਨਾਂ ਤੇ ਵੱਧ ਤੋਂ ਵੱਧ ਪ੍ਰੋਡਕਸ਼ਨ ਕਿਵੇਂ ਲੈ ਕੇ ਆ ਸਕਦੇ ਹਾਂ, ਆਪਾਂ ਉਹ ਵੀ ਟੈਕਨੋਲੋਜੀ ਪ੍ਰੋਵਾਈਡ ਕਰਦੇ ਹਾਂ। ਅਸੀਂ ਨਵੀਂ ਤੋਂ ਨਵੀਂ ਟੈਕਨੋਲੋਜੀ ਦਿੰਦੇ ਹਾਂ। ਅਸੀਂ ਕਿਸੇ ਚੀਜ਼ ਕੋਈ ਹੈਲਪ ਚਾਹੀਦੀ ਕਿਸੇ ਨੂੰ, ਕੋਈ ਸਾਈਕਲ ਟਾਈਮ ਰਿਡਕਸ਼ਨ ਚਾਹੀਦਾ ਹੈ, ਕੋਈ ਸੈਟਅਪ ਟਾਈਮ ਰਿਡਕਸ਼ਨ ਰਿਡਕਸ਼ਨ ਚਾਹੀਦਾ ਹੈ, ਠੀਕ ਹੈ ਜੀ, ਉਹ ਸਾਰਾ ਚੀਜ਼ਾਂ ਹੈਲਪ ਕਰਦੇ ਹਾਂ।
ਤੇ ਅੱਜ ਦਾ ਜਿਹੜਾ ਟੈਕ ਸ਼ੋਅ ਲੱਗਿਆ ਜੀ, ਇਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਆ ਇੰਡਸਟਰੀ ਦੇ ਲਈ, ਕਿੰਨੀ ਬੈਨੀਫਿਟ ਹੋ ਰਹੀ ਹੈ ਐਕਸਪੋ ਤੋਂ?
ਹਾਂਜੀ। ਸਰ, ਬੈਨੀਫਿਟ ਤਾਂ ਮੈਂ ਤੁਹਾਨੂੰ ਕੀ ਦੱਸਾਂ, ਇੰਨਾ ਜ਼ਿਆਦਾ ਹੋ ਰਿਹਾ, ਵੱਡੇ ਵੱਡੇ ਪਲਾਂਟਸ ਇਸ ਚੀਜ਼ ਤੋਂ ਬਗੈਰ ਜਾ ਹੀ ਨਹੀਂ ਸਕਦੇ। ਕਿਉਂ? ਕਿਉਂਕਿ ਇੱਕ ਹੁੰਦਾ ਸੀ ਪ੍ਰੋਸੈਸ ਪਹਿਲਾਂ ਟਾਈਮ 'ਚ ਕਿ ਪੀਸ ਬਣਦਾ ਸੀ ਮਸ਼ੀਨ ਤੇ, ਫਿਰ ਕੁਆਲਿਟੀ ਚੈੱਕ ਹੁੰਦਾ ਸੀ, ਫਿਰ then ਉੱਥੋਂ ਦੀ ਆਪਾਂ ਨੂੰ ਫੀਡਬੈਕ ਆਉਂਦਾ ਸੀ, ਫਿਰ ਚੇਂਜਸ ਹੁੰਦੇ ਸੀ। ਉਹ ਚੀਜ਼ਾਂ ਆਪਾਂ ਮਸ਼ੀਨ ਤੇ ਹੀ ਕਰਨ ਲੱਗ ਗਏ। ਉਹ ਸਾਡਾ ਟਾਈਮ ਬਹੁਤ ਸੇਵ ਹੁੰਦਾ ਉਹਨਾਂ ਚੀਜ਼ਾਂ 'ਚ।
A I ਨਾਲ ਕਿੰਨਾ ਕੁ
A I ਨਾਲ ਵੀ ਹੈਗਾ ਸਰ, ਬਟ A I ਨਹੀਂ ਹੈਗਾ, ਸਾਡੇ ਕੋਲ ਸੋਲੂਸ਼ਨਸ ਨੇ ਜਿਹੜੇ ਕਿ ਆਟੋਮੈਟਿਕ ਆਫਸੈਟਸ ਵਗੈਰਾ ਚੈੱਕ ਕਰਦੇ ਆ and automatic you know updates ਕਰਦੇ ਰਹਿੰਦੇ ਆ ਪ੍ਰੋਗਰਾਮ ਦੇ ਵਿੱਚ।
ਕਿਹੜੀ ਇੰਡਸਟਰੀ ਨਾਲ ਡੀਲ ਕਰਦੇ ਹੋ?
ਮਸ਼ੀਨ ਟੂਲ ਇੰਡਸਟਰੀ ਹੋ ਗਿਆ ਕੋਈ ਵੀ ਸਰ, ਐਗਰੀਕਲਚਰ, ਐਰੋਸਪੇਸ, ਠੀਕ ਹੈ ਜੀ, ਆਟੋਮੋਟਿਵ ਪਾਰਟ ਹੋ ਗਏ, ਹਰੇਕ ਇੰਡਸਟਰੀ ਜਿਨ੍ਹਾਂ ਦੇ ਜਿਨ੍ਹਾਂ ਦੇ ਵੀ ਮਸ਼ੀਨ ਟੂਲ ਦਾ ਕੰਮ ਆ, ਉੱਥੇ ਸਾਰਾ ਆਪਣੀ ਰੀਚ ਹੈਗੀ ਹੈ।
ਪਾਰਟਿਸਿਪੇਟ ਕਰਕੇ ਕਿੰਨਾ ਕੁ ਬੈਨੀਫਿਟ ਮਿਲਣ ਲੱਗਾ ਹੈ?
ਸਰ, ਬੈਨੀਫਿਟ ਬਹੁਤ ਆ ਸਰ। ਕਈਆਂ ਨੂੰ ਆਪਾਂ ਤੀਹ ਤੀਹ ਪਰਸੈਂਟ ਤੱਕ ਸਾਈਕਲ ਟਾਈਮ ਰਿਡਕਸ਼ਨ ਵੀ ਦਿੱਤੀ ਹੈ। ਪੰਦਰਾਂ ਪਰਸੈਂਟ ਤਾਂ ਅਸੀਂ ਵੈਸੇ ਹੀ ਕਹਿ ਦਿੰਦੇ ਹਾਂ ਵੀ ਆ ਜਾਂਦੀ ਹੈ ਰਿਡਕਸ਼ਨ।
ਪ੍ਰੋਡਕਟ ਦੀ ਕੁਆਲਿਟੀ ਬਾਰੇ ਕੀ ਕਹੋਗੇ?
ਕੁਆਲਿਟੀ ਸਰ ਨੰਬਰ ਇੱਕ ਹੈ। ਗਲੋਬਲ ਬ੍ਰਾਂਡਸ ਆ ਆਪਣੇ ਕੋਲੇ ਐਂਡ ਜ਼ਿਆਦਾਤਰ ਕੋ- ਸਾਰੇ ਪਾਇਨੀਅਰਸ ਹੀ ਆਪਣੇ ਬ੍ਰਾਂਡ ਦੇ, ਠੀਕ ਹੈ ਜੀ, ਨੰਬਰ ਇੱਕ ਬ੍ਰਾਂਡਸ ਨੇ ਤੇ ਕੁਆਲਿਟੀ ਕੋਈ ਇਸ਼ੂ ਨਹੀਂ, ਆਪਣੀ ਸਰਵਿਸ ਆਪਣੇ ਅੰਦਰ ਹੈ, ਸੋਲੂਸ਼ਨ ਆਪਣੇ ਕੋਲੇ ਹੈ, ਸਭ ਕੁਝ ਆਪਣੇ ਕੋਲੇ ਹੈ।
C I C U ਦਾ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਟੈਕਨੋਲੋਜੀ ਨੂੰ ਪ੍ਰਮੋਟ ਕਰ ਰਿਹਾ। ਮੈਨੂੰ ਨਹੀਂ ਲੱਗਦਾ ਕਿ at least north of India ਦੇ ਵਿੱਚ ਕੋਈ ਵੀ ਇਹੋ ਜਿਹੀ ਐਸੋਸੀਏਸ਼ਨ ਹੈ ਜਿਹੜੀ ਟੈਕਨੋਲੋਜੀ ਨੂੰ ਇੰਨੇ ਅੱਛੇ ਲੈਵਲ ਦੇ ਉੱਤੇ ਪ੍ਰਮੋਟ ਕਰ ਰਹੀ ਹੈ। ਅਸੀਂ ਇੱਥੇ ਰਿਪਰੈਜ਼ੈਂਟ ਕਰ ਰਹੇ ਹਾਂ ਕੈਨਨ ਨੂੰ, ਜਿਹੜੀ ਜੈਪਨੀਜ਼ ਕੰਪਨੀ ਹੈ, ਅਹ ਜਿਹੜਾ ਡਿਸਪਲੇ ਦੇ ਉੱਤੇ ਹੈ। ਸਾਰੇ ਕੈਨਨ ਦੇ ਪ੍ਰਿੰਟਰਸ ਦੀ ਰੇਂਜ ਹੈ ਔਰ ਲੇਟੈਸਟ ਅਪਡੇਟਡ ਟੈਕਨੋਲੋਜੀ ਦੇ ਪ੍ਰਿੰਟਰਸ ਜਿੰਨੇ ਵੀ ਹੈਗੇ ਆ, ਉਹ ਸਾਰੇ ਡਿਸਪਲੇ ਦੇ ਉੱਤੇ ਹੈ।
ਤਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਫੋਰਨ ਡੈਲੀਗੇਟ ਇੱਥੇ ਆਏ ਨੇ, A I ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ।
ਡੈਫੀਨਿਟਲੀ A I the future ਹੈ ਹੀ ਹੈ। It is always buzzing word ਹੈ। A I, robotics ਔਰ ਅ, ਜਿੱਦਾਂ ਥ੍ਰੀ ਡੀ ਪ੍ਰਿੰਟਰਸ ਹੈ, ਇਹ ਸਾਰੀ ਚੀਜ਼ਾਂ ਦਾ ਬਹੁਤ ਅੱਛੇ ਸਟਾਲਸ ਪੁੱਟ ਅਪ ਕੀਤੇ ਹੋਏ ਆ ਲੋਕਾਂ ਨੇ ਔਰ ਪੂਰੀ ਐਫਰਟ ਲਗਾਈ ਹੋਈ ਹੈ।
ਕਿੰਨਾ ਕੁ ਬੈਨੀਫਿਟ ਮਿਲ ਜਾਂਦਾ ਇਹਨਾਂ ਦਾ?
ਦੇਖੋ, ਦੋ ਤਰ੍ਹਾਂ ਦੇ ਬੈਨੀਫਿਟਸ ਹੁੰਦੇ, ਇੱਕ ਤਾਂ ਵਿਜ਼ਿਬਿਲਿਟੀ ਹੈ, ਇੱਕ ਸੇਲਸ ਹੈ। ਵਿਜ਼ਿਬਿਲਿਟੀ, ਜਿੱਤ ਬਹੁਤ ਸਾਰੀ ਕੰਪਨੀਆਂ ਜਿੱਥੇ ਤੱਕ ਸਾਡੇ ਰਿਪਰੈਜ਼ੈਂਟੇਟਿਵਸ ਨਹੀਂ ਪਹੁੰਚ ਪਾਉਂਦੇ, ਉਹ ਡਾਇਰੈਕਟਲੀ ਉਹਨਾਂ ਦੇ ਓਨਰਸ ਆਉਂਦੇ ਆ ਤਾਂ ਸੇਲਸ ਜ਼ਰੂਰ ਕਲੋਜ਼ ਹੁੰਦੀਆਂ। ਹਾਂ, ਇਹ ਇਹਦਾ ਇਮੀਡੀਏਟ ਇੰਪੈਕਟ ਨਹੀਂ ਆਉਂਦਾ, ਬਟ ਯੈਸ, ਲੌਂਗ ਟਰਮ ਦੇ ਵਿੱਚ ਬੜਾ ਅੱਛਾ ਇੰਪੈਕਟ ਹੈ।